ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੈਨਸ਼ਨਰਜ਼ ਵੈਲਫੇਅਰ ਐਸੋਸੀਏਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੂਝਦੇ ਜੁਝਾਰ ਲੋਕ, ਫਿੱਟੇ ਮੂੰਹ ਗੱਦਾਰ ਲੋਕ। ਜੂਝਦੇ ਜੁਝਾਰ ਲੋਕ, ਫਿੱਟੇ ਮੂੰਹ ਗੱਦਾਰ ਲੋਕ।
ਪ੍ਰਪੋਜ਼ ਕੀਤੇ ਆ, ਉਹਨਾਂ ਦੀ ਲਿਸਟ ਸੁਣਾ ਪੜ੍ਹ ਕੇ ਸੁਣਾਉਣ ਲੱਗਾ। ਸ਼੍ਰੀ ਪੀ ਡਬਲਯੂ ਡੀ ਵਿਭਾਗ ਚੋਂ ਨਾ ਸ਼੍ਰੀ ਰੂਪ ਸਿੰਘ ਗਹਿਲਾ, ਐਜੂਕੇਸ਼ਨ ਵਿਭਾਗ ਚੋਂ, ਸ਼੍ਰੀ ਬਖਤੌਰ ਸਿੰਘ ਜੀ ਮੂਮ, ਇਹ ਵੀ ਐਜੂਕੇਸ਼ਨ ਵਿਭਾਗ ਚੋਂ, ਸ਼੍ਰੀ ਹਰਵੰਸ ਸਿੰਘ ਮਹਿਲ ਕਲਾਂ, ਮੰਡੀਕਰਨ ਬੋਰਡ ਚੋਂ, ਸ਼੍ਰੀ ਨੱਥਾ ਸਿੰਘ ਮਹਿਲ ਖੁਰਦ, ਭੂਮੀ ਰੱਖਿਆ ਵਿਭਾਗ ਚੋਂ, ਸ਼੍ਰੀ ਅਜਮੇਰ ਸਿੰਘ ਕਾਲਸਾ, ਸਿੱਖਿਆ ਵਿਭਾਗ ਚੋਂ, ਸ਼੍ਰੀ ਅਮਰਜੀਤ ਸਿੰਘ ਮਹਿਲ ਖੁਰਦ, I T I ਵਿਭਾਗ ਚੋਂ, ਸ਼੍ਰੀ ਇੰਦਰਜੀਤ ਸਿੰਘ ਕੁਤਬਾ, ਸ਼੍ਰੀ ਬਲਜੀਤ ਸਿੰਘ ਛਾਪਾ, ਸ਼੍ਰੀ ਠਾਕੁਰ ਸਿੰਘ ਮੂਮ, ਨਹਿਰੀ ਵਿਭਾਗ, ਸ਼੍ਰੀ ਜੱਗਾ ਸਿੰਘ, ਨਹਿਰੀ ਵਿਭਾਗ, ਸ਼੍ਰੀ ਦਰਸ਼ਨ ਸਿੰਘ ਪੰਡੋਰੀ, ਇਹ ਤੇ ਪ੍ਰਧਾਨ ਤੇ ਆ ਗਏ ਪਹਿਲਾਂ ਹੀ, ਸ਼੍ਰੀ ਜੀਤ ਸਿੰਘ ਕੁਰੜ, ਸ਼੍ਰੀ ਰਾਜਕੁਮਾਰ ਨਿਆਲੂਵਾਲ, ਬੀ ਐਂਡ ਆਰ ਚ ਸੇਵਾ ਮੁਕਤ ਹੋਏ ਆ। ਅਹ ਪਟਵਾਰੀ ਸਾਹਿਬ, ਇਹ ਇਹਨਾਂ ਨੇ ਨਾਮ ਪ੍ਰਪੋਜ਼ ਕੀਤੇ ਆਪਣੀ ਜਿਹੜੀ ਕਾਰਜਕਾਰਨੀ ਹੈ ਉਹਦੇ ਸ਼ਾਮਲ ਕਰਨ ਵਾਸਤੇ। ਅਹ ਤੋ ਮੇਰਾ ਖਿਆਲ ਆ ਤੁਸੀਂ ਸਾਰੇ ਸਾਥੀ ਇਹਦੇ ਲਈ ਸਹਿਮਤ ਹੋਵੋਗੇ, ਜਾਂ ਤੋ ਹੋਰ ਵੀ ਜੇ ਕੋਈ ਮਤਲਬ ਕਿਸੇ ਕਿਸਮ ਦਾ ਕਿਸੇ
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਲਕਸ਼ਮੀ ਗਿੱਲ ਤੇ ਤੁਸੀਂ ਦੇਖ ਰਹੇ ਹੋ headline twenty four. ਪੈਨਸ਼ਨਰਜ਼ ਐਸੋਸੀਏਸ਼ਨ ਆਫ ਪੰਜਾਬ ਦੀ ਅ, ਇਕਾਈ ਬਰਨਾਲਾ, ਜੋ ਮਹਿਲ ਕਲਾਂ ਦਾ ਜ਼ਿਲ੍ਹਾ ਵੜਦਾ, ਉਹਦੀ ਅ, ਇੱਕ ਨਵੀਂ ਚੋਣ ਕੀਤੀ ਗਈ ਆ ਦੋ ਸਾਲ ਦੇ ਬਾਅਦ। ਪਹਿਲਾਂ ਤਾਂ ਅਸੀਂ ਵਧਾਈ ਦਿੰਦੇ ਹਾਂ ਜਿਹੜੇ ਮੈਂਬਰ ਸਾਹਿਬਾਨ ਸਾਹਿਬਾਨ ਚੁਣੇ ਗਏ ਉਹਨਾਂ ਨੂੰ, ਤੇ ਉਸ ਦੇ ਨਾਲ ਹੀ ਕੁਝ ਗੱਲਾਂ ਬਾਤਾਂ ਵੀ ਕਰਦੇ ਹਾਂ ਪੈਨਸ਼ਨਰਜ਼ ਦੀਆਂ ਆ ਰਹੀਆਂ ਮੁਸ਼ਕਲਾਂ ਨੂੰ, ਕਿੱਥੇ ਕ- ਕੀ ਪ੍ਰੋਬਲਮ ਆ ਰਹੀਆਂ ਨੇ ਔਰ ਉਹਨਾਂ ਦਾ ਕੀ ਕੀ ਹੱਲ ਕੀਤਾ ਜਾ ਰਿਹਾ। ਅ, ਇਸ ਸੰਬੰਧੀ ਸਾਡੇ ਨਾਲ ਜੁੜੇ ਹੋਏ ਨੇ ਜਿਹੜੇ ਬਰਨਾਲਾ ਦੀ, ਜ਼ਿਲ੍ਹਾ ਬਰਨਾਲਾ ਦੀ ਮੇਨ ਇਕਾਈ, ਉਸ ਦੇ ਅ, ਜਨਰਲ ਸਕੱਤਰ ਨੇ। ਅ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਕੀ ਕਹਿਣਾ ਚਾਹੋਗੇ ਅੱਜ ਦੀ ਜੋ?
ਬਰਨਾਲਾ ਪੈਨਸ਼ਨਰ ਵੱਲੋਂ ਸਾਡਾ ਜਿਹੜਾ ਪ੍ਰੋਗਰਾਮ ਹੈ ਉਹ ਪੰਜਾਬ ਸਰਕਾਰ ਦੇ ਖਿਲਾਫ, ਕਿਉਂਕਿ ਪੰਜਾਬ ਸਰਕਾਰ ਲਗਭਗ ਤਿੰਨ ਸਾਲ ਹੋ ਗਏ, ਸਾਡੀਆਂ ਜਿਹੜੀਆਂ ਮੰਗਾਂ ਹਨ ਪੈਨਸ਼ਨਰ ਦੀਆਂ, ਦੋ ਪੁਆਇੰਟ ਪੰਜ ਨੌਂ ਦਾ ਗੁਣਾਂਕ, ਨੋਸ਼ਨਲ ਫਿਕਸੇਸ਼ਨ, ਕੈਸ਼ਲੈਸ ਸਕੀਮ ਅਤੇ ਡੀ ਏ ਦਾ ਬਕਾਇਆ, ਡੀ ਏ ਦੀਆਂ ਕਿਸ਼ਤਾਂ, ਉਹ ਅਜੇ ਤੱਕ ਪੈਂਡਿੰਗ ਪਈਆਂ ਹਨ। ਪਰ ਪੰਜਾਬ ਸਰਕਾਰ ਨੇ ਜੋ ਚੋਣਾਂ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀ, ਇਹ ਤੁਰੰਤ ਜਿਹੜੇ ਆ ਤੁਹਾਡੀਆਂ ਮੰਗਾਂ ਮੰਨਾਂਗੇ ਅਤੇ ਲਾਗੂ ਕਰਾਂਗੇ, ਪਰ ਅਫਸੋਸ ਹੈ ਕਿ ਇਸ ਬੇਈਮਾਨ ਸਰਕਾਰ ਨੇ ਅਜੇ ਤੱਕ ਵੀ ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ। ਤੋ ਸਾਡੀ ਸਟੇਟ ਲੀਡਰਸ਼ਿਪ ਵੱਲੋਂ ਜੋ ਪ੍ਰੋਗਰਾਮ ਉਲੀਕਿਆ ਗਿਆ, ਪਹਿਲੇ ਪੜਾਅ ਦੇ ਵਿੱਚ ਅਸੀਂ ਕੱਲ੍ਹ ਸੱਤ ਫਰਵਰੀ ਨੂੰ ਡੀ ਸੀ ਦਫ਼ਤਰਾਂ ਅੱਗੇ ਸਮੁੱਚੇ ਪੰਜਾਬ ਵਿੱਚ ਹੀ ਜਿਹੜੇ ਆ ਧਰਨੇ ਦੇ ਕੇ ਅਤੇ ਗਿਆਰਾਂ ਗਿਆਰਾਂ ਸਾਥੀ ਜਿਹੜੇ ਆ ਉਹ ਭੁੱਖ ਹੜਤਾਲ 'ਤੇ ਬਹਾਵਾਂਗੇ। ਅਤੇ ਅਗਲੇ ਆਉਣ ਵਾਲੇ ਸਮੇਂ 'ਚ ਜਦੋਂ ਵੀ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਇਆ ਤਾਂ ਅਸੀਂ ਉੱਥੇ ਇੱਕ ਸਟੇਟ ਪੱਧਰ ਦਾ ਮੋਹਾਲੀ ਵਿਖੇ ਜਾਂ ਚੰਡੀਗੜ੍ਹ ਵਿਖੇ ਜਿਹੜਾ ਉਹ ਮੁਜ਼ਾਹਰਾ ਕਰਾਂਗੇ ਅਤੇ ਸਰਕਾਰ ਦੀ ਹੋਸ਼ ਜਿਹੜੀ ਉਹ ਟਿਕਾਣੇ ਲਿਆਵਾਂਗੇ। ਇਹ ਜਿਹੜਾ ਪ੍ਰੋਗਰਾਮ ਹੈ, ਜੇ ਸਰਕਾਰ ਨੇ ਕੋਈ ਇਹੋ ਜਿਹੀ ਸਾਡੀ ਗੱਲ ਨਾ ਸੁਣੀ ਜਾਂ ਸਾਡੀ ਲੀਡਰਸ਼ਿਪ ਨਾਲ ਕੋਈ ਗੱਲ ਕਰਨ ਦਾ ਸੁਨੇਹਾ ਨਾ ਦਿੱਤਾ, ਤਾਂ ਇਸ ਤੋਂ ਵੀ ਤਿੱਖੀ ਜਿਹੜੇ ਐਕਸ਼ਨ ਹੈ ਉਹ ਸਰਕਾਰ ਦੇ ਖਿਲਾਫ ਕੀਤੇ ਜਾਣਗੇ।
ਸਰ, ਜਿਹੜਾ ਇਹ ਅ, ਅ, ਭੁੱਖ ਹੜਤਾਲ ਦਾ ਜਿਹੜਾ ਤੁਸੀਂ ਸ਼ੁਰੂ ਕਰਨ ਜਾ ਰਹੇ ਹੋ, ਇਹ ਜ਼ਿਲ੍ਹਾ ਲੈਵਲ ਤੇ ਹੋ ਰਿਹਾ ਜਾਂ ਕਿ ਪੰਜਾਬ ਲੈਵਲ?
ਨਾ, ਇਹ ਸਮੁੱਚੇ ਪੰਜਾਬ 'ਚ ਕੱਲ੍ਹ ਨੂੰ ਸਾਰੇ ਪੰਜਾਬ ਦੇ ਅੰਦਰ ਹੀ ਗਿਆਰਾਂ ਗਿਆਰਾਂ ਸਾਥੀ ਸਾਰੀਆਂ ਧਿਰਾਂ ਦੇ, ਕਿਉਂਕਿ ਪੈਨਸ਼ਨਰ ਸਾਂਝੇ ਫਰੰਟ ਦੇ ਸੱਤ ਧਿਰਾਂ ਹਨ ਜਿਹੜੀਆਂ, ਉਹਨਾਂ ਦੇ ਸਾਰੀਆਂ ਧਿਰਾਂ ਦੇ ਗਿਆਰਾਂ ਗਿਆਰਾਂ ਸਾਥੀ ਡੀ ਸੀ ਦਫ਼ਤਰਾਂ ਅੱਗੇ ਭੁੱਖ ਹੜਤਾਲ ਕਰਨਗੇ ਅਤੇ ਵੱਡੀ ਗਿਣਤੀ 'ਚ ਲੋਕ ਸ਼ਾਮਲ ਹੋ ਕੇ ਉਹਦਾ ਜਿਹੜਾ ਹੈ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾਵੇ।
ਅ, ਇੱਕ ਤੁਸੀਂ ਹੋਰ ਅ, ਪਰਿਕਰਮ ਕਰ ਅ, ਗੱਲਬਾਤ ਕਰਦੇ ਦੱਸਿਆ ਸੀ ਕਿ ਪਿਛਲੀਆਂ ਸਰਕਾਰਾਂ ਦੇ ਨਾਲ ਨਾਲ ਹੁਣ ਦੀ ਸਰਕਾਰ ਵੱਲੋਂ ਵੀ ਪੈਨਸ਼ਨਰ ਐਸੋਸੀਏਸ਼ਨ ਦੇ ਜੋ ਕੋਈ ਵੀ ਵਾਅਦਾ ਹਾਲੇ ਤੱਕ ਪੂਰਾ ਨਹੀਂ ਕੀਤਾ ਗਿਆ। ਅ, ਅਗਰ ਸਰਕਾਰ ਤੱਕ ਹਾਲੇ ਵੀ ਕੋਈ ਆਵਾਜ਼ ਨਹੀਂ ਪਹੁੰਚਦੀ ਤਾਂ ਇਸ ਜੋ ਅ, ਮਸਲੇ ਨੂੰ ਕਿੱਥੇ ਤੱਕ ਲੈ ਕੇ ਜਾਓਗੇ?
ਦੇਖੋ, ਅਸੀਂ ਜਦ ਤੱਕ ਸਾਡੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਅਸੀਂ ਸਰਕਾਰ ਦੇ ਹਰ ਐਕਸ਼ਨ ਦਾ, ਚਾਹੇ ਉਹ ਚੋਣਾਂ ਹੋਣ, ਚਾਹੇ ਉਹ ਸਰਕਾਰ ਦਾ ਕੋਈ ਹੋਰ ਹੋਵੇ, ਅਸੀਂ ਵੱਧ ਤੋਂ ਵੱਧ ਗਿਣਤੀ 'ਚ ਸ਼ਾਮਲ ਹੋ ਕੇ ਸਰਕਾਰ ਦਾ ਵਿਰੋਧ ਕਰਾਂਗੇ।
ਪੈਨਸ਼ਨਰ ਐਸੋਸੀਏਸ਼ਨ ਦੇ ਜੋ ਅ, ਪੰਜਾਬ ਦੀ ਅ, ਜਥੇਬੰਦੀ, ਉਸ ਦੇ ਮੁੱਖ ਸਲਾਹਕਾਰ ਅ, ਬਖਸ਼ੀਸ਼ ਸਿੰਘ ਜੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਬਹੁਤ ਪਹਿਲਾਂ ਤਾਂ ਤੁਹਾਡਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਪੈਨਸ਼ਨਰ ਦੀਆਂ ਮੰਗਾਂ ਪ੍ਰਤੀ ਸਵੇਰ ਤੋਂ ਔਰ ਇਹ ਪਬਲਿਕ ਤੱਕ ਲਿਜਾ ਰਹੇ। ਸੋ ਮੈਂ ਇਸ 'ਤੇ ਅੱਜ ਮੈਂ ਪਹਿਲਾਂ ਵਧਾਈ ਵੀ ਦਿੰਦਾ ਇਸ ਯੂਨਿਟ ਨੂੰ, ਜਿਨ੍ਹਾਂ ਦੀ ਅੱਜ ਸਰਬਸੰਮਤੀ ਨਾਲ ਚੋਣ ਹੋਈ ਹੈ ਔਰ ਵਧੀਆ ਵਰਕਰ ਨੇ ਇੱਥੇ ਦੇ, ਔਰ ਸਾਡੇ ਜਿੰਨੇ ਵੀ ਸਟੇਟ ਦੇ ਐਕਸ਼ਨ ਨੇ ਜਾਂ ਜ਼ਿਲ੍ਹੇ ਦੇ ਐਕਸ਼ਨ ਨੇ, ਉਹਦੇ ਵਿੱਚ ਇਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਇਹ ਵਧਾਈ ਦੇ ਪਾਤਰ ਨੇ। ਸਾਡੀ ਲੜਾਈ ਜਿਹੜੀ ਹੈ ਉਹ ਇੱਕ ਤਰਫੀ ਨਹੀਂ ਹੈ, ਪੈਨਸ਼ਨਰ ਦੀ ਸਾਡੀ ਅਲੱਗ ਲੜਾਈ ਹੈ ਤੇ ਸਾਡੀ ਮੈਂ- ਅਸੀਂ ਮੁਲਾਜ਼ਮ ਪੈਨਸ਼ਨ ਇੱਕ ਜੁਆਇੰਟ ਫਰੰਟ ਹੈ। ਇਹ ਸਾਡਾ ਜਿਹੜਾ ਅੱਜ ਕੱਲ੍ਹ ਦਾ ਪ੍ਰੋਗਰਾਮ ਹੈ, ਇਹ ਸਿਰਫ ਪੈਨਸ਼ਨ ਜੁਆਇੰਟ ਫਰੰਟ ਦਾ ਹੈ। ਇਹ ਤੋਂ ਬਾਅਦ ਸਾਡੇ ਕੋਲ ਜਿਹੜਾ ਹੈ ਸਾਡਾ ਮੁਲਾਜ਼ਮ ਤੇ ਪੈਨਸ਼ਨ ਜੁਆਇੰਟ ਫਰੰਟ ਹੈ, ਉਹਦੇ ਵੀ ਐਕਸ਼ਨ ਹੈ, ਕਿਉਂਕਿ ਅੱਠ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ ਉਹ ਅਸੀਂ ਜਿਹੜੇ ਸਾਡੇ ਐਮ ਐਲ ਏਜ਼ ਨੇ ਉਹਨਾਂ ਨੂੰ ਅਸੀਂ ਮੰਗ ਪੱਤਰ ਦੇਣੇ, ਜਿਹਦੇ ਵਿੱਚ ਪੈਨਸ਼ਨਾਂ ਦੇ ਵੀ ਮੰਗਾਂ ਨੇ ਅਤੇ ਸਾਰੀਆਂ EMPLOYEES ਦੀ ਵੀ ਮੰਗਾਂ ਨੇ। ਜੇਕਰ ਫੇਰ ਵੀ ਸਰਕਾਰ ਨਹੀਂ ਆਉਂਦੀ ਤਾਂ ਜਦੋਂ ਬਜਟ ਸੈਸ਼ਨ ਆਏਗਾ, ਉਸ ਵੇਲੇ ਅਸੀਂ ਬਜਟ ਸੈਸ਼ਨ ਵਿਧਾਨ ਸਭਾ ਵੱਲ ਮਾਰਚ ਚਾਰ ਮਾਰਚ ਕਰਾਂਗੇ। ਪਹਿਲੇ ਫੇਜ਼ ਦੇ ਵਿੱਚ ਪੈਨਸ਼ਨ ਜਿੰਨੇ ਵੀ ਪੈਨਸ਼ਨਰ ਨੇ ਸਾਰੇ ਪੰਜਾਬ ਦੇ, ਉਹ ਮਾਰਚ ਕਰਨਗੇ ਵਿਧਾਨ ਸਭਾ ਵੱਲ। ਦੂਸਰੇ ਫੇਜ਼ ਦੇ ਵਿੱਚ ਜਿੰਨੇ ਵੀ ਸਾਰੇ EMPLOYEES ਨੇ ਉਹ ਮਾਰਚ ਕਰਨਗੇ। ਤੀਸਰੇ ਫੇਜ਼ ਦੇ ਵਿੱਚ ਜਿੰਨੇ ਵੀ ਸਾਡੇ ਆਪਣੇ ਬਿਜਲੀ ਬੋਰਡ ਦੇ EMPLOYEE pension ਦੇ ਮੈਂਬਰਸ ਨੇ ਉਹ ਮਾਰਚ ਕਰਨਗੇ। ਚੌਥੇ ਫੇਜ਼ ਦੇ ਵਿੱਚ ਜਿੰਨੇ ਵੀ ਕੱਚੇ ਪੱਕੇ ਮੁਲਾਜ਼ਮ ਓਲਡ ਪੈਨਸ਼ਨ ਸਕੀਮ ਦੇ ਜਿਹੜੇ ਕਰਨੇ ਨੇ ਅਤੇ ਹੋਰ ਜਿੰਨੇ ਵੀ ਠੇਕੇਦਾਰ ਦੇ ਆਧਾਰ 'ਤੇ ਲੱਗੇ, ਉਹ ਸਾਰੇ ਮਾਰਚ ਕਰਨਗੇ। ਅਸੀਂ ਸਰਕਾਰ ਨੂੰ ਬਿਲਕੁਲ ਸ਼ਾਂਤ ਨਹੀਂ ਬੈਠਣ ਦੇਵਾਂਗੇ। ਉਹਨਾਂ ਨੂੰ ਅਸੀਂ ਬਿਲਕੁਲ ਹਰ ਇੱਕ ਪੱਖੋਂ ਅਸੀਂ ਲਵਾਂਗੇ। ਅਸੀਂ ਕੋਰਟਾਂ ਵਿੱਚ ਵੀ ਸਰਕਾਰ ਨੂੰ ਘੜੀਸ ਰਹੇ ਹਾਂ। ਕੋਰਟ ਦੇ ਵਿੱਚ ਅਸੀਂ ਸਰਕਾਰ ਨੂੰ ਹੁਣ ਚੌਵੀ ਤਰੀਕ ਨੂੰ ਫੇਰ ਇਹਨੂੰ ਅਸੀਂ ਲੈ ਰਹੇ ਹਾਂ। ਉਹ ਤੋਂ ਬਾਅਦ ਫਿਰ ਅਪ੍ਰੈਲ ਦੇ ਵਿੱਚ ਜਿਹੜੀ ਹੈ ਇਹ ਸਾਡੀ ਫੇਰ ਤਰੀਕ ਹੈ, ਉੱਥੇ ਵੀ ਅਸੀਂ ਘੜੀਸ ਘੜੀਸ ਰਹੇ ਹਾਂ, ਕਿਉਂਕਿ ਸਰਕਾਰ ਨੂੰ ਅਸੀਂ ਚਾਰੇ ਪਾਸਿਓਂ ਘੇਰ ਕੇ ਇਹਨੂੰ ਅਸੀਂ ਟਿਕਾਣੇ 'ਤੇ ਇਹਨੂੰ ਹੋਸ਼ ਲਿਆਉਣਾ ਚਾਹੁੰਦੇ ਹਾਂ। ਇਹ ਸਰਕਾਰ ਜਿਹੜੀ ਹੈ ਇਹਦੀ ਨੀਤ ਨਹੀਂ ਠੀਕ ਹੈ, ਨਾ ਨੀਤੀਆਂ ਠੀਕ ਨੇ, ਨਾ ਨੀਤ ਠੀਕ ਹੈ। ਇਹ ਸਾਨੂੰ ਵਾਰ-ਵਾਰ ਵਾਰ-ਵਾਰ ਮੀਟਿੰਗਾਂ ਦੇ ਕੇ, ਅੱਠ ਮੀਟਿੰਗਾਂ ਸਾਨੂੰ ਦੇ ਕੇ ਅੱਠ ਮੀਟਿੰਗਾਂ ਤੋਂ ਹੀ ਭੱਜੇ ਨੇ। ਅਸੀਂ ਸਰਕਾਰ ਦੀ ਨੀਤ 'ਤੇ ਸਾਨੂੰ ਪੂਰਾ ਸ਼ੱਕ ਹੈ। ਜੇ ਸਾਨੂੰ ਇਹ ਕੁਝ ਅਨਾਉਂਸ ਵੀ ਕਰਦੇ, ਅਸੀਂ ਉਸ ਨੂੰ ਮੰਨਦੇ ਨਹੀਂ ਹੈਗੇ ਵੀ ਇਹਨਾਂ ਸਰਕਾਰ ਸਾਨੂੰ ਦੇ ਰਹੀ ਹੈ। ਇਸ ਕਰਕੇ ਸਾਡਾ ਜਿਹੜਾ ਘੋਲ ਹੈ ਹੋਰ ਵੀ ਤਿੱਖਾ ਹੋਏਗਾ। ਹੋ ਸਕਦਾ ਅਗਲੇ ਪੜਾਅ ਦੇ ਵਿੱਚ ਜਾ ਕੇ ਅਸੀਂ ਕੋਈ ਪਰਮਾਨੈਂਟ ਕੋਈ ਆਪਣਾ ਜਿਹੜਾ ਹੈਗਾ ਐਕਸ਼ਨ ਲਿਖੀਏ, ਉੱਥੇ ਪਰਮਾਨੈਂਟ ਹੀ ਅਸੀਂ ਉੱਥੇ ਆਪਣੇ ਭੁੱਖ ਹੜਤਾਲਾਂ ਕਰੀਏ, ਇਸ ਤਰ੍ਹਾਂ ਦਾ ਕੋਈ ਐਕਸ਼ਨ ਕਰੀਏ, ਔਰ ਹੋ ਸਕਦਾ ਤੇ ਮਿਨਿਸਟਰਾਂ ਦੀ ਜਿਹੜੀਆਂ ਕੋਠੀਆਂ ਨੂੰ ਅਸੀਂ ਘਿਰਾਓ ਕਰੀਏ। ਇਹ ਸਾਡੇ ਅੱਗੇ ਅਗਲੇ ਐਕਸ਼ਨ ਨੇ ਜਿਹੜੇ ਅਸੀਂ ਪੁਰਜ਼ੋਰ ਆਪਣੀਆਂ ਥੱਲੀਆਂ ਇਕਾਈਆਂ ਨੂੰ ਅਸੀਂ ਸੁਚੇਤ ਕਰ ਰਹੇ ਹਾਂ। ਉਸ ਵਾਸਤੇ ਵੀ ਅਸੀਂ ਆਹ ਜਿਹੜੇ ਛੋਟੇ ਐਕਸ਼ਨ ਨੇ ਉਸ ਵਾਸਤੇ ਵੀ ਤਿਆਰ ਕਰ ਰਹੇ ਹਾਂ। ਤੋ ਇਸ ਕਰਕੇ ਸਾਡੇ ਅਗਲੇ ਐਕਸ਼ਨ ਵੀ ਹਨ।
ਅ, ਸਰ, ਪਿੰਡ ਲੈਵਲ ਤੋਂ, ਤਹਿਸੀਲ ਲੈਵਲ ਤੋਂ ਜਾਂ ਜ਼ਿਲ੍ਹਾ ਲੈਵਲ ਤੋਂ ਕੋਈ ਵੀ ਪੈਨਸ਼ਨਰ ਤੁਹਾਡੇ ਨਾਲ ਜੁੜਨਾ ਚਾਹੁੰਦਾ ਹੋਵੇ ਤਾਂ ਕਿਸ ਤਰ੍ਹਾਂ ਸੰਪਰਕ ਕਰ ਸਕਦਾ ਔਰ ਕਿਸ ਤਰ੍ਹਾਂ ਤੁਹਾਡੀਆਂ ਸਕੀਮਾਂ ਦਾ ਲਾਹਾ ਲੈ ਸਕਦਾ ਹੈ?
ਸਾਡੀਆਂ ਜਿਹੜੀਆਂ ਨੇ ਕੋਈ ਵੀ ਜ਼ਿਲ੍ਹਾ ਲੈਵਲ 'ਤੇ, ਤਹਿਸੀਲ ਲੈਵਲ 'ਤੇ ਸਾਡਾ ਮੈਂਬਰ ਜਿਹੜਾ ਹੈਗਾ ਸਾਡੀ ਮੈਂਬਰਸ਼ਿਪ ਅਕਵਾਇਰ ਕਰ ਸਕਦਾ। ਸਾਡੇ ਜ਼ਿਲ੍ਹੇ ਦੀ ਜਿਹੜੀ ਸਾਡੀ ਵੱਖ ਵੱਖ ਯੂਨਿਟਾਂ ਦੀ ਆਪਣੀ ਮੈਂਬਰਸ਼ਿਪ ਹੈ। ਸਾਡੀ ਜਿਹੜੀ ਹੈ ਬਰਨਾਲਾ ਦੀ ਜਿਹੜੀ ਹੈ ਸਾਡੀ ਤਿੰਨ ਸੌ ਰੁਪਈਆ ਪਰ ਈਅਰ ਹੈ। ਅਸੀਂ ਇਹ ਤੋਂ ਇਲਾਵਾ ਹੋਰ ਕੋਈ ਇਕੱਠਾ ਨਹੀਂ ਕਰਦੇ। ਇਸੇ ਤਰ੍ਹਾਂ ਵੱਖ ਵੱਖ ਯੂਨਿਟਾਂ ਜਿਹੜੀਆਂ ਨੇ ਇਸ ਪ੍ਰਤੀ ਉਹ ਸਾਡੇ ਨਾਲ ਅਫੀਲੀਏਟਡ ਨੇ, ਉਹ ਆਪਣੇ ਤੌਰ 'ਤੇ ਆਜ਼ਾਦਾਨਾ ਕੋਈ ਵੀ ਕਰ ਸਕਦੀਆਂ ਨੇ। ਉਹ ਸਾਨੂੰ ਉਹ ਸਾਡਾ ਅਫੀਲੀਏਟਡ ਨੇ, ਸਾਨੂੰ ਅਫੀਲੀਏਸ਼ਨ ਫੀਸ ਦਿੰਦੀਆਂ ਨੇ ਹਰ ਸਾਲ। ਜਿਹੜਾ ਉਹਨਾਂ ਦੀ ਜਿਹੜੀ ਹੈ ਸੱਤ ਸੌ ਰੁਪਈਆ ਸਾਨੂੰ ਜ਼ਿਲ੍ਹੇ ਨੂੰ ਹੈਗਾ, ਉਹਨਾਂ ਦੀ ਸਟੇਟ ਨੂੰ ਪੰਜ ਸੌ ਰੁਪਈਆ ਜ਼ਿਲ੍ਹੇ ਨੂੰ ਅਫੀਲੀਏਸ਼ਨ ਹੈ। ਇਸੇ ਤਰ੍ਹਾਂ ਸਾਡੇ ਜਿਹੜੇ ਜ਼ਿਲ੍ਹੇ ਨੇ ਉਹ ਸਟੇਟ ਕਨਫੈਡਰੇਸ਼ਨ ਨਾਲ ਜਿਹੜੀ ਉਹਨਾਂ ਦੀ ਅਫੀਲੀਏਸ਼ਨ ਹੈ। ਸਾਡੇ ਜਿਹੜੇ ਜ਼ਿਲ੍ਹੇ ਨੇ ਉਹ ਹਜ਼ਾਰ ਰੁਪਈਆ ਜਿਹੜਾ ਹੈਗਾ ਉਹਨਾਂ ਨੂੰ ਦਿੰਦੇ ਨੇ। ਹੁਣੀ ਸਾਡੇ ਇਲੈਕਸ਼ਨ ਹੋਣੇ ਨੇ ਜਿਹਦੇ ਵਿੱਚ ਡੈਲੀਗੇਟ ਸਿਸਟਮ ਚੱਲਦਾ। ਸਾਡੇ ਤਕਰੀਬਨ ਸਟੇਟ ਦੇ ਤਕਰੀਬਨ ਤਿੰਨ ਸੌ ਸੱਤਰ ਦੇ ਕਰੀਬ ਡੈਲੀਗੇਟ ਨੇ ਜਿਹੜੇ ਉੱਥੇ ਪ੍ਰਧਾਨ, ਜਨਰਲ ਸੈਕਟਰੀ ਅਤੇ ਵਿੱਤ ਸਕੱਤਰ ਦੇ ਚੋਣ ਕਰਦੇ ਨੇ। ਉਹ ਬਕਾਇਦਾ ਉਹ ਉਹਦੀ ਨੋਮੀਨੇਸ਼ਨ ਹੁੰਦੀ ਹੈ, ਉਹਦੀ ਨੋਮੀਨੇਸ਼ਨ ਦਿੱਤੀ ਜਾਂਦੀ ਹੈ, ਉਹਦੇ ਵਿਡਰਾਲ ਜਿਹੜੇ ਨੇ, ਕਦੋਂ ਤੱਕ ਵਿਡਰਾਲ ਕਰਨਾ, ਉਹਦੀ ਸਕਰੂਟਨੀ ਹੁੰਦੀ ਹੈ। ਸਕਰੂਟਨੀ ਤੋਂ ਬਾਅਦ ਜਿਹੜੇ ਬਾਕੀ ਜੇਤਾ ਉਹ ਯੂਨੈਨਿਮਸਲੀ ਹੁੰਦੀ ਹੈ, ਸਰਬਸੰਮਤੀ ਨਾਲ ਹੁੰਦੀ ਹੈ ਤਾਂ ਵੈਲ ਐਂਡ ਗੁੱਡ, ਨਹੀਂ ਗੁਪਤ ਜਿਹੜੀ ਪਰਚੀ ਨਾਲ ਉੱਥੇ ਉਸ ਦਿਨ ਇਹ ਮਾਰਚ ਦੇ ਮਹੀਨੇ ਵਿੱਚ ਤਕਰੀਬਨ ਸੋਲਾਂ ਜਾਂ ਸਤਾਰਾਂ ਮਾਰਚ ਨੂੰ ਇਹ ਹਰ ਇੱਕ ਸ- ਅ, ਦੋ ਦੋ ਸਾਲ ਬਾਅਦ ਹੁੰਦੀ ਹੈ, ਉੱਥੇ ਉਹ ਪ੍ਰਧਾਨ ਚੁਣੇ ਜਾਣਗੇ।
ਮਹਿਲ ਕਲਾਂ ਇਕਾਈ ਦੇ ਨਵੇਂ ਚੁਣੇ ਗਏ ਪ੍ਰਧਾਨ ਜੀ ਹੈਡਮਾਸਟਰ ਦਰਸ਼ਨ ਸਿੰਘ ਜੀ ਪੰਡੋਰੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮਾਸਟਰ ਜੀ, ਸਭ ਤੋਂ ਪਹਿਲਾਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ।
ਔਰ ਸਭ ਤੋਂ ਪਹਿਲਾਂ ਸਾਡੇ ਚੈਨਲ ਦੀ ਪੂਰੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਮੁਬਾਰਕਾਂ ਜੀ।
ਕੀ- ਕੀ ਕਹਿਣਾ ਚਾਹੋਗੇ ਅੱਜ?
ਅਸੀਂ ਜੋ ਮੁੱਖ ਸਾਡੇ ਪੰਜਾਬ ਦੇ ਸਲਾਹਕਾਰ ਨੇ ਦੱਸਿਆ ਕਿ ਜਿਹੜੀਆਂ ਸਾਡੀਆਂ ਪੈਨਸ਼ਨਾਂ ਦੀਆਂ ਮੁੱਖ ਮੰਗਾਂ ਬਕਾਇਆ ਨੇ, ਉਹਨਾਂ ਬਾਰੇ ਅਸੀਂ ਸੰਘਰਸ਼ ਹੋਰ ਤਿੱਖੇ ਕਰਾਂਗੇ। ਬਸ ਮੈਂ ਹੋਰ ਜ਼ਿਆਦਾ ਕੁਝ ਨਹੀਂ ਕਹਿੰਦਾ। ਇਸ ਉਮਰ ਦੇ ਵਿੱਚ ਹਰੇਕ ਪੈਨਸ਼ਨਰ ਨੂੰ ਲੋੜਾਂ ਵੱਧ ਨੇ ਅਤੇ ਆਪਦੀ ਜਿਹੜੀਆਂ ਸਾਡਾ ਪੈਂਡਿੰਗ ਮੰਗਾਂ ਪਈਆਂ ਨੇ, ਸਰਕਾਰ ਵੱਲ ਡਿਊ ਨੇ, ਉਹਨਾਂ ਬਾਰੇ ਅਸੀਂ ਪ੍ਰਾਪਤੀ ਲਈ ਜ਼ਰੂਰ ਵੱਧ ਤੋਂ ਵੱਧ ਸੰਘਰਸ਼ ਕਰਨ ਲਈ ਤਿਆਰ।
ਮਹਿਲ ਕਲਾਂ ਇਕਾਈ ਦੇ ਚੁਣੇ ਗਏ ਜਨਰਲ ਸਕੱਤਰ ਸ਼ਰਮਾ ਜੀ ਸਾਡੇ ਨਾਲ ਜੁੜੇ ਹੋਏ ਨੇ। ਕੌਣ ਕੌਣ ਅੱਜ ਜੋ ਪ੍ਰਧਾਨ ਚੁਣੇ ਗਏ ਨੇ, ਉਹਨਾਂ ਨਾਲ ਗੱਲਬਾਤ ਕਰਨਾ ਚਾਹੁੰਦੇ। ਸਵਾਗਤ ਹੈ ਪਹਿਲਾਂ ਸਭ ਤੋਂ।
ਤੁਹਾਡਾ ਵੀ ਜੀ ਆਇਆਂ ਤੁਹਾਨੂੰ ਵੀ ਕਹਿੰਦੇ ਆ। ਅੱਜ ਸਮੁੱਚੀ ਟੀਮ ਜਿਹੜੀ ਆ ਸਾਡੀ ਸਤਾਰਾਂ ਅਠਾਰਾਂ ਮੈਂਬਰੀ ਚੁਣੀ ਗਈ ਆ, ਜਿਹਦੇ ਵਿੱਚ ਦਰਸ਼ਨ ਸਿੰਘ ਜੀ ਪੰਡੋਰੀ ਪਿਛਲੀ ਵਾਰ ਵੀ ਪ੍ਰਧਾਨ ਸੀ, ਇਸ ਵਾਰ ਵੀ ਪ੍ਰਧਾਨ ਰਹੇ ਨੇ। ਲੋਕਾਂ ਨੇ ਦਾਸ ਨੂੰ ਜਨਰਲ ਸਕੱਤਰ ਦੇ ਅਹੁਦੇ ਤੇ ਰਹਿਣ ਦਾ ਮਾਣ ਦਿੱਤਾ। ਖਜ਼ਾਨਚੀ ਸਾਡੇ ਪਵਨ ਕੁਮਾਰ ਜੀ ਮਹਿਲ ਖੁਰਦ, ਜੋ ਪਹਿਲਾਂ ਤੋਂ ਲੰਬੇ ਸਮੇਂ ਤੋਂ ਸਾਡੇ ਖਜ਼ਾਨਚੀ ਚਲੇ ਆ ਰਹੇ ਨੇ। ਹੋਰ ਵੀ ਕਾਫੀ ਅਹੁਦੇਦਾਰ ਜਿਹੜੇ ਜਿਸ ਤਰ੍ਹਾਂ ਪਹਿਲਾਂ ਸਾਡੇ ਨਾਲ ਜੁੜ ਕੇ ਕੰਮ ਕਰਦੇ ਸੀ, ਜਿਵੇਂ ਬਖਤੌਰ ਸਿੰਘ ਜੀ ਮੂਮ, ਅਮਰਜੀਤ ਸਿੰਘ ਮਹਿਲ ਖੁਰਦ, ਰਾਜ ਕੁਮਾਰ ਜੀ ਨੇ ਆਲੂਵਾਲ, ਹੋਰ ਬੜੇ ਸਾਥੀ। ਤੁਹਾਨੂੰ ਦੱਸਿਆ ਵੀ ਅਠਾਰਾਂ ਉੱਨੀ ਸਾਥੀ ਨੇ ਜਿਹੜੇ ਅਸੀਂ ਲੋਕਾਂ ਨੇ ਚੁਣੇ ਨੇ, ਤੇ ਉਹ ਸਾਰੀ ਟੀਮ ਸਾਡੀ ਇਕਜੁੱਟ ਹੋ ਕੇ ਕੰਮ ਕਰੂਗੀ। ਜਿਸ ਤਰ੍ਹਾਂ ਪਹਿਲਾਂ ਅਸੀਂ ਪਿੰਡਾਂ ਦੇ ਵਿੱਚ ਘਰ ਘਰ ਲੋਕਾਂ ਦੇ ਪੈਨਸ਼ਨਰਾਂ ਦੇ ਕੋਲ ਗਏ ਆ, ਉਹਨਾਂ ਦੀ ਮੈਂਬਰਸ਼ਿਪ ਕੀਤੀ ਆ, ਪਰ ਹਾਲੇ ਵੀ ਮੈਂ ਸਮਝਦਾ ਕਿ ਕਾਫੀ ਪੈਨਸ਼ਨਰ ਨੇ ਜਿਹੜੇ ਐਸੋਸੀਏਸ਼ਨ ਦੇ ਨਾਲ ਨਹੀਂ ਜੁੜੇ ਹੋਏ। ਅਸੀਂ ਅਗਲੀ ਵਾਰ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵੀ ਸਾਡੇ ਨਾਲ ਜੋੜਨ ਦੀ। ਪਰ ਅਸੀਂ ਫਿਰ ਇੱਕ ਬੇਨਤੀ ਕਰਦੇ ਹਾਂ ਕਿ ਉਹ ਜਿਹੜੇ ਸਾਰੇ ਪੈਨਸ਼ਨਰ ਘਰਾਂ 'ਚ ਬੈਠੇ ਨੇ, ਉਹ ਵੀ ਸਾਡੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਕੰਟੈਕਟ ਕਰ ਲੈਣ। ਜਿਹੜੇ ਵੀ ਉਸ ਪਿੰਡ ਦਾ ਕੋਈ ਸਾਥੀ ਪਹਿਲਾਂ ਐਸੋਸੀਏਸ਼ਨ ਨਾਲ ਜੁੜਿਆ ਵਾ, ਉਹਦੇ ਰਾਹੀਂ ਸਾਡੇ ਨਾਲ ਜੁੜ ਜਾਣ ਜਾਂ ਸਾਨੂੰ ਫੋਨ ਕਰ ਦੇਣ, ਅਸੀਂ ਘਰ ਆ ਕੇ ਉਹਨਾਂ ਦੀ ਮੈਂਬਰਸ਼ਿਪ ਲੈ ਲਾਂਗੇ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਸਾਡੀਆਂ ਮੰਗਾਂ ਨੂੰ ਮੰਨੇ, ਤਾਂ ਕਿ ਅਸੀਂ ਆਪਦੀ ਆਰਾਮ ਦੀ ਜ਼ਿੰਦਗੀ ਬਤੀਤ ਕਰ ਸਕੀਏ। ਇੱਕ ਪੈਨਸ਼ਨਰ ਨੇ ਸਾਰੀ ਜ਼ਿੰਦਗੀ ਆਪਣੀ ਲੋਕਾਂ ਦੇ ਲੇਖੇ ਲਾਈ ਹੁੰਦੀ ਆ, ਬਹੁਤ ਤਨ ਮਨ ਨਾਲ ਸੇਵਾ ਕੀਤੀ ਹੁੰਦੀ ਆ ਪਬਲਿਕ ਦੀ, ਤੇ ਅੱਜ ਜਿਹੜੇ ਉਹਦੇ ਬਣਦੇ ਹੱਕ ਨੇ, ਜਿਵੇਂ ਕਿ ਪੇ ਕਮਿਸ਼ਨ ਦਾ ਬਕਾਇਆ, ਡੀਏ, ਬੜੀਆਂ ਹੋਰ ਕੁਝ ਬਾਕੀ ਸਾਥੀਆਂ ਨੇ ਤੁਹਾਨੂੰ ਦੱਸਿਆ, ਉਹ ਲੈਣ ਵਾਸਤੇ ਸਾਨੂੰ ਅੱਜ ਸੜਕਾਂ ਤੇ ਉਤਰਨਾ ਪੈਂਦਾ ਤੇ ਇੱਕ ਆਰਾਮ ਭਰੀ ਜ਼ਿੰਦਗੀ ਦੀ ਬਜਾਏ ਬਹੁਤ ਹੀ ਤੁਸੀਂ ਕਹਿ ਲਓਗੇ ਵੀ ਦੁੱਖ ਭਰੀ ਜ਼ਿੰਦਗੀ ਬਤੀਤ ਕਰਨੀ ਪੈਂਦੀ ਆ। ਇਹਦੇ ਲਈ ਮੈਂ ਸਾਡੀ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਸਮਝਦਾ, ਖਾਸ ਕਰਕੇ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਆ ਕਿ ਉਹ ਸਾਡੀਆਂ ਜੋ ਵੀ ਮੰਗਾਂ ਨੇ ਉਹਨਾਂ ਵੱਲ ਧਿਆਨ ਦੇਣ ਤੇ ਉਹਨਾਂ ਨੂੰ ਪੂਰੀਆਂ ਕਰਨ, ਨਹੀਂ ਤਾਂ ਫਿਰ ਲੋਕਾਂ ਕੋਲ ਜਿਹੜਾ ਇੱਕ ਹਥਿਆਰ ਹੁੰਦਾ, ਜੇ ਲੋੜ ਪਈ ਤਾਂ ਫਿਰ ਸਾਨੂੰ ਅਸੀਂ ਉਹ ਹਥਿਆਰ ਜੋ ਵੋਟ ਦਾ ਹਥਿਆਰ ਆ ਸਾਡੇ ਕੋਲ, ਫਿਰ ਅਸੀਂ ਸਮਾਂ ਆਉਣ ਤੇ ਉਹ ਵੀ ਵਰਤੋਂ ਕਰਾਂਗੇ।
ਵੋਟ ਦੀ ਚੋਟ।
ਹਾਂ, ਵੋਟ ਦੀ ਚੋਟ ਮਾਰਾਂਗੇ।
ਅ, ਸੋ ਤੁਸੀਂ ਕਿਸ ਤਰ੍ਹਾਂ ਦੇਖਿਆ ਕਿ ਪੈਨਸ਼ਨਰ ਐਸੋਸੀਏਸ਼ਨ ਪੰਜਾਬ ਦੀ ਇਕਾਈ ਅ, ਬਰਨਾਲਾ ਦੀ ਮਹਿਲ ਕਲਾਂ ਅ, ਜੋ ਤਹਿਸੀਲ ਹੈ, ਉਸ ਦੀ ਅੱਜ ਦੋ ਸਾਲ ਬਾਅਦ ਦੁਬਾਰਾ ਤੋਂ ਨਵੇਂ ਸਿਰੇ ਤੋਂ ਚੋਣ ਕੀਤੀ ਗਈ। ਉਸ ਦੇ ਨਾਲ ਹੀ ਅ, ਮੁਲਾਜ਼ਮਾਂ ਨੂੰ, ਰਿਟਾਇਰ ਹੋ ਚੁੱਕੇ ਪੈਨਸ਼ਨਰ ਸਾਥੀਆਂ ਨੂੰ ਆ ਰਹੀਆਂ ਮੁਸ਼ਕਲਾਂ ਦੇ ਬਾਰੇ ਅਵੇਅਰ ਕਰਵਾਇਆ ਗਿਆ। ਉੱਥੇ ਹੀ ਨਵੇਂ ਜੋ ਮੈਂਬਰਾਂ ਸਾਹਿਬਾਨ ਨੇ, ਰਿਟਾਇਰਡ ਹੋ ਚੁੱਕੇ ਨੇ, ਉੱਥੇ ਜੁੜਨ ਦਾ ਉਹਨਾਂ ਨੂੰ ਬੈਨੀਫਿਟਸ ਦੱਸੇ ਗਏ ਕਿ ਇਸ ਸੰਸਥਾ ਦੇ ਨਾਲ ਜੁੜ ਕੇ ਉਹ ਕਾਫੀ ਫਾਇਦੇ ਨੇ ਜੋ ਘਰੇ ਬੈਠੇ ਲੈ ਸਕਦੇ ਨੇ ਔਰ ਪੈਨਸ਼ਨਰ ਆ ਰਹੀਆਂ ਦਿੱਕਤਾਂ ਦਾ, ਮੁਸ਼ਕਲਾਂ ਦਾ ਹੱਲ ਵੀ ਕੀਤਾ ਜਾ ਸਕਦਾ ਹੈ। ਸੋ ਇਸੇ ਤਰ੍ਹਾਂ ਦੇਸ਼ ਦੁਨੀਆ ਦੀ ਖਬਰਾਂ ਦੇ ਨਾਲ ਬਣੇ ਰਹੋ Headlines24 ਦੇ ਨਾਲ। ਵਿਸ਼ੇਸ਼ ਰਿਪੋਰਟ ਦੇ ਲਈ ਲਕਸ਼ਦੀਪ ਗਿੱਲ ਦੀ ਖਾਸ।